ਨਿਹੰਗਾਂ ਦੇ ਬਾਣੇ ਵਿੱਚ ਦੋ ਵਿਅਕਤੀਆਂ ਨੇ ਟਰੈਕਟਰ ਟਰਾਲੀ ਕੀਤੀ ਚੋਰੀ। ਸਮਰਾਲਾ ਦੇ ਨਜ਼ਦੀਕ ਪਿੰਡ ਮਾਨੂਪੁਰ ਤੋਂ ਇੱਕ ਟਰੈਕਟਰ ਟਰਾਲੀ ਚੋਰੀ ਹੋਣ ਦੀ ਰਿਪੋਰਟ ਰੁਪਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਵੱਲੋਂ ਬਰਨਾਲਾ ਚੌਂਕੀ ਵਿੱਚ ਲਿਖਾਈ ਗਈ। ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ
ਦੋ ਨਿਹੰਗ ਦੇ ਬਾਣੇ ਵਿੱਚ ਵਿਅਕਤੀ ਉਹਦੇ ਟਰੈਕਟਰ ਨੂੰ ਚੋਰੀ ਕਰਕੇ ਲੈ ਗਏ। ਉਹਦੇ ਦੇ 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 ਖੰਨੇ ਵੱਲ ਨੂੰ ਲੈ ਗਏ। ਜਦ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ, ਬਿਆਨ ਤਹਿਰੀਰ ਕਰਾਇਆ ਤਾਂ ਸਾਡੀ ਪੁਲਿਸ ਪਾਰਟੀ ਨੇ ਜਲਣਪੁਰ ਪੁੱਜ ਕੇ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਨਿਹੰਗਾਂ ਦੇ ਬਾਣੇ ਵਿੱਚ ਦੋ ਵਿਅਕਤੀਆਂ ਨੇ ਟਰੈਕਟਰ ਟਰਾਲੀ ਕੀਤੀ ਚੋਰੀ। ਸਮਰਾਲਾ ਦੇ ਨਜ਼ਦੀਕ ਪਿੰਡ ਮਾਨੂਪੁਰ ਤੋਂ ਇੱਕ ਟਰੈਕਟਰ ਟਰਾਲੀ ਚੋਰੀ ਹੋਣ ਦੀ ਰਿਪੋਰਟ ਰੁਪਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਵੱਲੋਂ ਬਰਨਾਲਾ ਚੌਂਕੀ ਵਿੱਚ ਲਿਖਾਈ ਗਈ। ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਨਿਹੰਗ ਸਿੰਘ ਦੇ ਬਾਣੇ ਵਿੱਚ ਦੋ ਵਿਅਕਤੀਆਂ ਨੂੰ ਟਰੈਕਟਰ ਟਰਾਲੀ ਲਿਜਾਂਦੇ ਹੋਏ ਗ੍ਰਿਫਤਾਰ ਕਰ ਲਿਆ ਗਿਆ। SHO Samrala ਪਵਿੱਤਰ ਸਿੰਘ ਨੇ ਦੱਸਿਆ ਕਿ ਬਰਨਾਲਾ ਚੌਂਕੀ ਵਿੱਚ ਰੁਪਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਮਾਨੂਪੁਰ ਵੱਲੋਂ ਇੱਕ ਕੰਪਲੇਂਟ ਲਿਖਾਈ ਗਈ, ਜਿਸ ਵਿੱਚ ਰੁਪਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਮੈਂ ਆਪਣੀ ਮੋਟਰ ਤੇ ਕੰਮ ਕਰਕੇ ਆਪਣਾ ਟਰੈਕਟਰ ਟਰਾਲੀ ਮੋਟਰ ਤੇ ਖੜ੍ਹਾ ਕਰਕੇ ਰੋਟੀ ਖਾਣ ਲਈ ਘਰ ਗਿਆ ਅਤੇ ਜਦੋਂ ਮੈਂ ਦੁਬਾਰਾ ਮੋਟਰ ਤੇ ਆਇਆ ਤਾਂ ਦੇਖਿਆ ਨਿਹੰਗ ਸਿੰਘ ਮੇਰਾ ਟਰੈਕਟਰ ਅਤੇ ਟਰਾਲੀ ਲੈ ਕੇ ਜਾ ਰਹੇ ਸੀ, ਜਿਨ੍ਹਾਂ ਦੀ ਸੂਚਨਾ ਮੈਂ ਤੁਰੰਤ ਬਰਨਾਲਾ ਚੌਂਕੀ ਵਿੱਚ ਦਿੱਤੀ ਅਤੇ ਬਰਨਾਲਾ ਚੌਂਕੀ ਥਾਣੇ ਦੇ ਇੰਚਾਰਜ ਨੇ ਤੁਰੰਤ ਕਾਰਵਾਈ ਕਰਦੇ ਹੋਏ ਦੋਨਾਂ ਚੋਰਾਂ ਨੂੰ ਨਿਹੰਗ ਸਿੰਘ ਦੇ ਬਾਣੇ ਵਿੱਚ ਸਨ ਨੂੰ ਗ੍ਰਿਫਤਾਰ ਕਰਕੇ ਟਰੈਕਟਰ ਟਰਾਲੀ ਆਪਣੇ ਕਬਜ਼ੇ ਲੈ ਲਿਆ ਅਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਹਾਂਜੀ, ਸਾਨੂੰ ਜੀ ਆਪਣੇ ਏਐਸਆਈ ਹਰਜਿੰਦਰ ਸਿੰਘ ਨੇ ਸਾਡੇ ਚੌਂਕੀ ਇੰਚਾਰਜ ਬਰਨਾਲਾ, ਉਹਨਾਂ ਦੇ ਪਾਸ ਬਿਆਨ ਲਿਖਾਇਆ ਸੀ ਆਪਣੇ ਜੀ ਰੁਪਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਪਿੰਡ ਮਾਨੂਪੁਰ ਨੇ ਮੇਰਾ ਟਰੈਕਟਰ ਟਰਾਲੀ ਕਹਿੰਦਾ ਮੋਟਰ ਤੇ ਖੜਾ ਸੀ, ਮੈਂ ਟਰੈਕਟਰ ਮੋਟਰ ਤੇ ਖੜਾ ਕੇ ਰੋਟੀ ਪਾਣੀ ਖਾਣ ਲਈ ਘਰ ਨੂੰ ਆ ਗਿਆ ਸੀ। ਜਦੋਂ ਰੋਟੀ ਪਾਣੀ ਖਾ ਕੇ ਦੁਬਾਰਾ ਮੋਟਰ ਤੇ ਗਿਆ ਤਾਂ ਦੋ ਨਿਹੰਗ ਦੇ ਬਾਣੇ ਵਿੱਚ ਵਿਅਕਤੀ ਉਹਦੇ ਟਰੈਕਟਰ ਨੂੰ ਚੋਰੀ ਕਰਕੇ ਲੈ ਗਏ। ਉਹਦੇ ਦੇ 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 ਖੰਨੇ ਵੱਲ ਨੂੰ ਲੈ ਗਏ। ਜਦ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ, ਬਿਆਨ ਤਹਿਰੀਰ ਕਰਾਇਆ ਤਾਂ ਸਾਡੀ ਪੁਲਿਸ ਪਾਰਟੀ ਨੇ ਜਲਣਪੁਰ ਪੁੱਜ ਕੇ ਇਹਨਾਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਦੀ ਇੱਕ ਦੀ ਸ਼ਨਾਖਤ ਹੋਈ ਆ ਵਿਕਰਮ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਪਿੰਡ ਮਾਣਿਆ ਜੀ, ਇਹ ਵੀ ਆਪਣੇ ਨਿਹੰਗ ਦੇ ਬਾਣੇ ਦੇ ਵਿੱਚ ਸੀ। ਦੂਸਰੇ ਦੀ ਸ਼ਨਾਖਤ ਹੋਈ ਹੈ ਜੀ ਗੁਰਪ੍ਰੀਤ ਸਿੰਘ ਪੁੱਤਰ ਕ੍ਰਿਸ਼ਨ ਸਿੰਘ ਵਾਸੀ ਸਮਾਣਾ। ਟਰੈਕਟਰ ਵੀ ਬਰਾਮਦ ਹੋ ਗਿਆ ਜੀ। ਇਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤਾ।
ਕਿੰਨੀ ਕਿੰਨੀ ਕੁ ਉਮਰ ਦੇ ਨੇ?
ਇਹ ਜਿਹੜਾ ਹੈਗਾ ਜੀ ਗੁਰਪ੍ਰੀਤ ਸਿੰਘ ਉਮਰ 24-25 ਸਾਲ ਦਾ ਹੋਊਗਾ ਜੀ। ਜਿਹੜਾ ਹੈਗਾ ਆਪਣੇ ਵਿਕਰਮ, ਇਹ ਥੋੜੀ ਉਮਰ ਤੋਂ ਵੱਡਾ, ਚਾਹੇ 45-42 ਸਾਲ ਦਾ ਹੋਊਗਾ।
ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਇਹਨਾਂ ਤੇ?
ਪਹਿਲਾਂ ਨਹੀਂ ਮਾਮਲਾ ਕੋਈ ਦਰਜ ਇਹਨਾਂ ਦੇ ਖਿਲਾਫ।
ਚੋਰੀ ਦਾ ਟਰੈਕਟਰ ਬਰਾਮਦ ਕੀਤਾ ਗਿਆ?
ਜੀ, ਟਰੈਕਟਰ ਵੀ ਬਰਾਮਦ ਕਰ ਚੁੱਕੇ ਹਾਂ ਜੀ ਅਸੀਂ।
ਦੱਸਿਆ ਉਹਨੇ ਚੋਰੀ ਕਰਨ ਦਾ?
ਹਾਂਜੀ, ਪੁੱਛਿਆ ਜੀ ਇਹਨਾਂ ਨੂੰ ਅਸੀਂ ਬੜੀ ਤਰੀਕੇ ਨਾਲ ਤੇ ਕਹਿੰਦੇ ਅਸੀਂ ਦੇਗਾ ਛਕ ਲਿਆ ਸੀ, ਸਾਨੂੰ ਪਤਾ ਨਹੀਂ ਲੱਗਿਆ, ਐਂ ਦੱਸਦੇ ਨੇ। ਬਾਕੀ ਅੱਗੇ ਪੁੱਛਗਿੱਛ ਜਾਰੀ ਆ, ਹੋ ਸਕਦਾ ਅੱਗੇ ਖੁਲਾਸੇ ਹੋ ਜਾਣ ਜੀ ਅੱਗੇ ਪੁੱਛਗਿੱਛ ਤੋਂ।
ਇਹਨਾਂ ਦੇ ਕਕਾਰ ਪੂਰੇ ਆ ਜੀ?
ਨਹੀਂ ਜੀ, ਕਕਾਰ ਪੂਰੇ ਨਹੀਂ। ਇੱਕ ਨੇ ਤਾਂ, ਗੁਰਪ੍ਰੀਤ ਨੇ ਤਾਂ ਉਹਦੇ ਵਾਲਾਂ ਦੀ ਕਟਿੰਗ ਕਰੀ ਹੋਈ ਹੈ ਨੇ ਤੇ ਪਰ ਬਾਣਾ ਨਹੀਂ ਗਾਣਾ।
ਨਹੀਂ।